ਇੱਕ ਇੱਕ ਕਰਕੇ ਇੱਕ ਦੁਕਾਨ ਦੇ ਵਿੱਚੋਂ ਨਿਕਲਦੇ ਛੇ ਮੁੰਡਿਆਂ ਨੂੰ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਜੇਕਰ ਤੁਸੀਂ ਇਹਨਾਂ ਦੀ ਅੰਦਰਲੀ ਸੀਸੀਟੀਵੀ ਫੁਟੇਜ ਦੇਖ ਲਈ, ਤੁਹਾਡੀਆਂ ਅੱਖਾਂ ਅੱਡੀਆਂ ਰਹਿ ਜਾਣਗੀਆਂ ਤੇ ਮਾਪੇ ਵੀ ਸੋਚਣਗੇ ਕਿ ਅਜਿਹੇ ਮੁੰਡਿਆਂ ਨੂੰ ਜਨਮ ਦੇਣ ਨਾਲ ਤਾਂ ਚੰਗਾ ਸੀ ਕਿ ਸਾਡੇ ਧੀਆਂ ਹੀ ਹੋ ਜਾਂਦੀਆਂ। ਉਹਨਾਂ ਨੂੰ ਕੀ ਪਤਾ ਸੀ ਕਿ ਨੌਜਵਾਨ ਹੋ ਕੇ ਇਹਨਾਂ ਦੇ ਮੁੰਡੇ ਮੁੰਡਿਆਂ ਨਾਲ ਰਲ ਕੇ ਅਜਿਹੀਆਂ ਪੁੱਠੀਆਂ ਹਰਕਤਾਂ ਕਰਨ ਲੱਗ ਜਾਣਗੇ। ਜੇਕਰ ਇਹ ਸੀਸੀਟੀਵੀ ਫੁਟੇਜ ਸਾਹਮਣੇ ਨਾ ਆਉਂਦੀ ਤਾਂ ਯਕੀਨ ਕਰਨਾ ਸੱਚੀ ਔਖਾ ਹੋ ਜਾਣਾ ਸੀ। ਤਾਂ ਅਸੀਂ ਅੱਗੇ ਵੀ ਮਾਮਲੇ ਦੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਇਹਨਾਂ ਛੇ ਮੁੰਡਿਆਂ ਦੀ ਕਰਤੂਤ ਦੇਖ ਲਈਏ ਕਿ ਕਿੱਦਾਂ ਮੂੰਹ ਲੁਕੋ ਕੇ ਲੋਈਆਂ ਲੈ ਕੇ ਇਹ ਦੁਕਾਨ ਦੇ ਵਿੱਚ ਜਾ ਕੇ ਕੀ ਕੰਮ ਕਰਦੇ ਨੇ। ਮਾਮਲਾ ਲੁਧਿਆਣਾ ਦੇ ਸੁੰਦਰ ਨਗਰ ਇਲਾਕੇ ਦੇ ਵਿੱਚ ਹੈ, ਜਿੱਥੇ ਇੱਕ ਹੋਜਰੀ ਫੈਕਟਰੀ ਦੇ ਵਿੱਚ ਪੰਜ ਛੇ ਮੁੰਡਿਆਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਚੋਰਾਂ ਦੇ ਵੱਲੋਂ ਪਹਿਲਾਂ ਸ਼ਟਰ ਤੋੜੇ ਗਏ ਅਤੇ ਫਿਰ ਫੈਕਟਰੀ ਦੇ ਵਿੱਚ ਵੜ ਗਏ ਅਤੇ ਉੱਥੇ ਜਾ ਕੇ ਉਹਨਾਂ ਨੇ ਸਾਰੇ ਸਮਾਨ ਦੀ ਫਰੋਲਾ ਫਰਾਲੀ ਕੀਤੀ ਗਈ, ਜਿਸ ਤੋਂ ਬਾਅਦ ਇਸ ਦੇ ਉੱਤੇ ਫੈਕਟਰੀ ਮਾਲਕ ਦਾ ਬਿਆਨ ਸਾਹਮਣੇ ਆਇਆ।
ਜਗਜੀਤ ਸਿੰਘ।
ਜਗਦੀਪ ਜੀ, ਇੱਕ ਵੀਡੀਓ ਆਈ ਹੈ, ਤੁਹਾਡੀ ਫੈਕਟਰੀ ਅੰਦਰ ਚੋਰੀ ਹੋਈ ਹੈ, ਕੀ ਮਾਮਲਾ ਹੈ ਜੀ ਉਹ?
ਛੇ ਬੰਦੇ ਅਣਪਛਾਤੇ ਆਏ ਸੀ, ਲਗਭਗ ਸਾਢੇ ਕੁ ਪੰਜ ਵਜੇ ਦਾ ਟਾਈਮ ਸੀ, ਇੱਕੀ ਤਰੀਕ ਦਿਨ ਵੀਰਵਾਰ, ਤੇ ਸ਼ਟਰ ਉਹਨਾਂ ਨੇ ਸੈਂਟਰ 'ਚੋਂ ਚੁੱਕਿਆ, ਬੰਦਾ ਇੱਕ ਅੰਦਰ ਭੇਜਤਾ। ਬਸ ਉਸ ਤੋਂ ਬਾਅਦ ਉਹਨੇ ਲੋਕ ਤੋੜਿਆ ਤੇ ਜੋ ਵੀ ਉਹਦੇ ਕੋਲ ਕੈਸ਼ ਇੱਥੇ ਪਿਆ ਸੀ ਅੰਦਰ, ਉਹ ਲੈ ਗਿਆ।
ਤੇ ਸਰ, ਅਹ, ਨੁਕਸਾਨ ਕੀ ਕੀ ਹੋਇਆ? ਕੋਈ ਕੱਪੜਾ ਲੈ ਗਏ, ਕੀ ਹੋਇਆ?
ਦੇਖੋ, ਨੁਕਸਾਨ ਜ਼ਿਆਦਾ ਹੋ ਸਕਦਾ ਸੀ ਤੇ ਮੈਂ ਹੈਰਾਨ ਇਸ ਗੱਲ ਤੋਂ ਆ ਵੀ ਰੋਡ ਦੇ ਉੱਤੇ ਕੋਈ ਮਾੜੇ ਮੋਟਾ ਗਸ਼ਤ ਪੈਟਰੋਲਿੰਗ ਹੁੰਦੀ ਤਾਂ ਬਚਾਅ ਹੋ ਸਕਦਾ ਸੀ। ਦੂਜਾ, ਮੇਰਾ ਪਰਸਨਲ ਸਿਕਿਉਰਿਟੀ ਗਾਰਡ ਰੱਖਿਆ ਹੋਇਆ ਤੇ ਉਹ ਪਤਾ ਨਹੀਂ ਕਿੱਥੇ ਸੀ ਕਿੱਥੇ ਨਹੀਂ, ਉਹਨੂੰ ਪੁੱਛਗਿੱਛ ਕਰ ਰਹੀ ਹੈ ਪੁਲਿਸ। ਤੇ ਕਾਫੀ ਨੁਕਸਾਨ ਹੋ ਸਕਦਾ ਸੀ, ਬਚਾਅ ਹੋ ਗਿਆ। ਸਕੂਟਰੀਆਂ ਸੀ, ਹੋਰ ਮੋਬਾਈਲ ਸੀ, ਜਿੰਨਾ ਕੈਸ਼ ਪਿਆ ਸੀ ਉਹ ਲੈ ਗਏ ਆ।
ਤੇ ਸਰ, ਇਹਦੇ 'ਚ ਕੋਈ ਸੀਸੀਟੀਵੀ ਆਈ ਸਾਹਮਣੇ ਕੋਈ?
ਸਾਰੀਆਂ ਸੀਸੀਟੀਵੀ ਵੀਡੀਓਜ਼ ਬਣੀਆਂ, ਭੇਜਤੀਆਂ ਸਾਰੀਆਂ ਉਹਨਾਂ ਨੇ।
ਜੀ। ਤੇ ਇਹਦੇ ਵਿੱਚ ਅਹ, ਕਿਹੜਾ ਥਾਣਾ ਪੈਂਦਾ ਜੀ, ਕਿੱਥੇ ਕਰਕੇ ਹੋਈ ਇਹ?
ਥਾਣਾ ਇਹ ਨਾਲ ਹੀ ਦਰੇਸੀ ਥਾਣਾ, ਸੁੰਦਰ ਨਗਰ।
ਠੀਕ ਹੈ ਜੀ, ਤੇ ਤੁਹਾਡੀ ਫੈਕਟਰੀ ਤੋਂ ਥਾਣਾ ਕਿੰਨੇ ਕੁ ਕਿਲੋਮੀਟਰ ਦੀ ਦੂਰੀ ਤੇ ਹੈ?
ਕਿਲੋਮੀਟਰਾਂ 'ਚ ਨਹੀਂ, ਇਹ ਮੀਟਰਾਂ 'ਚ ਹੀ ਹੈ, ਨੇੜੇ ਹੀ ਹੈ, ਜ਼ਿਆਦਾ ਦੂਰ ਨਹੀਂ ਹੈਗਾ।
ਹੂੰ, ਨੇੜੇ ਹੀ ਹੈ। ਤੇ ਪੁਲਿਸ ਇਸ ਮਾਮਲੇ 'ਚ ਕਹਿ ਰਹੀ ਦੀ ਕਾਰਵਾਈ ਕਰ ਰਹੇ ਹੈ?
ਬਿਲਕੁਲ ਬਿਲਕੁਲ ਕਾਰਵਾਈ ਕਰ ਰਹੇ।
ਤੇ ਜਿਹੜਾ ਸਿਕਿਉਰਿਟੀ ਗਾਰਡ ਹੈ, ਉਹ ਉਸ ਸਮੇਂ ਡਿਊਟੀ ਤੇ ਸੀਗਾ ਜਾਂ ਨਹੀਂ ਸੀ?
ਦੇਖੋ, ਉਹ ਤਾਂ ਡਿਊਟੀ ਤੇ ਹੀ ਸੀ, ਪਰ ਉਹ ਡਿਊਟੀ ਤੋਂ ਹਟ ਕੇ ਇੱਧਰ ਉੱਧਰ ਕਿਤੇ ਗਿਆ ਸੀ ਜਾਂ ਉਸ ਸਮੇਂ ਸੋ ਗਿਆ ਸੀ, ਉਹ ਨਹੀਂ ਪਤਾ।
ਤੇ ਕਿੰਨੇ ਕੁ ਵਜੇ ਦਾ ਟਾਈਮ ਸੀ ਜਦੋਂ ਚੋਰੀ ਹੋਈ?
ਸਾਢੇ ਪੰਜ ਵਜੇ ਸਵੇਰੇ।
ਸਾਢੇ ਪੰਜ ਵਜੇ।
ਤੇ ਸਰ, ਇਹ ਰੋਡ ਕਾਫੀ ਚੱਲਦੀ ਆ, ਫੈਕਟਰੀਆਂ ਕਾਫੀ ਇਸ ਏਰੀਏ 'ਤੇ, ਤੇ ਲੱਗਦਾ ਨਹੀਂ ਕਿ ਇੰਡਸਟਰੀਜ਼ ਹੁਣ ਸੁਰੱਖਿਅਤ ਨਹੀਂ ਰਹੇ?
ਹੂੰ ਦੇਖੋ, ਇਹ ਚੀਜ਼ ਤਾਂ ਹੈਗਾ ਹੀ ਆ ਵੀ ਦੇਖਣਾ ਚਾਹੀਦਾ। ਖੁੱਲ੍ਹਾ ਰੋਡ ਹੈ, ਮੇਨ ਰੋਡ ਦੇ ਉੱਤੇ ਚੋਰੀ ਹੋ ਰਹੀ ਹੈ, ਰੋਡ ਬਹੁਤ ਚੱਲਦਾ, ਇੰਨੀ ਆਵਾਜਾਈ ਦੇ ਬਾਵਜੂਦ ਚੋਰੀ ਹੋਈ ਹੈ ਨਾ, ਇਹਦਾ ਵਿਸ਼ਾ ਤਾਂ ਹੈਗਾ, ਗੰਭੀਰ ਵਿਸ਼ਾ, ਸੋਚਣਾ ਪੈਣਾ ਇਹਦੇ ਬਾਰੇ।
ਤਾਂ ਦੇਖਿਆ ਜਾਵੇ ਤਾਂ ਦਿਨ ਬ ਦਿਨ ਚੋਰੀ ਦੀਆਂ, ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਧਦੀਆਂ ਜਾ ਰਹੀਆਂ ਨੇ ਅਤੇ ਫੈਕਟਰੀ ਮਾਲਕ ਵੱਲੋਂ ਪੁਲਿਸ ਨੂੰ ਸ਼ਿਕਾਇਤ ਵੀ ਦੇ ਦਿੱਤੀ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।